ਤੁਸੀਂ ਦੇਖ ਸਕਦੇ ਹੋ ਟਰੱਕ ਹੈ ਟਰੱਕ ਦੇ ਵਿੱਚ ਪਿਆਜ਼ਾਂ ਦੀਆਂ ਬੋਰੀਆਂ ਭਰੀਆਂ ਹੋਈਆਂ ਔਰ ਉਹਦੇ نیچے ਜਿਹੜਾ ਹੈ ਗਊ ਮਾਸ ਦੀ ਜੜੀ ਹੈ ਕਾਫੀ ਤੈਦਾਦ ਦੇ ਵਿੱਚ ਜਿਹੜੀਆਂ ਪੇਟੀਆਂ ਭਰੀਆਂ ਗਈਆਂ ਔਰ ਗਊ ਮਾਸ ਦੀ ਜੜੀ ਤਸਕਰੀ ਕੀਤੀ ਜਾ ਰਹੀ ਹੈ ਕਿੰਨੇ ਟਰੱਕ ਹੈਗੇ ਇੱਕ ਹੈ ਕਿੰਨੇ ਟਰੱਕ ਇਹ ਫਿਲਹਾਲ ਹਲੇ ਇੱਕ ਟਰੱਕ ਪਕੜਿਆ ਗਿਆ ਜੀ ਲੇਕਿਨ ਉਸ ਤੋਂ ਪਹਿਲਾਂ ਵੀ ਜਿਹੜੇ ਟਰੱਕ ਪਕੜੇ ਉਹਨਾਂ ਦੇ ਉੱਪਰ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਗਊ ਜਿਹੜੀ ਮਾਤਾ ਹੈ ਉਸ ਨੂੰ ਸਾਰਾ ਧਰਮ ਜਿਹੜਾ ਹੈ ਉਹ ਪੂਜਦਾ ਹੈ ਲੇਕਿਨ ਇਸ ਦੀ ਖਿਲਾਵਟ ਕਰਦੇ ਹੋਏ ਜਿੱਥੇ ਲੋਕ ਇਹਦੀ ਤਸਕਰੀ ਕਰਦੇ ਨੇ ਉੱਥੇ ਕਿਤੇ ਨਾ ਕਿਤੇ ਜਿਹੜਾ ਲਾਅ ਐਂਡ ਆਰਡਰ ਹੈ ਉਹ ਪੰਜਾਬ ਦਾ ਵਿਗੜਿਆ ਹੋਇਆ ਹੈ ਲੇਕਿਨ ਜੇ ਇਸੇ ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ ਤਾਂ ਕਿਤੇ ਨਾ ਕਿਤੇ ਸਿੱਧੀ ਤੇ ਸਿੱਧੀ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਪੰਜਾਬ ਸਰਕਾਰ ਦਾ ਮਤਲਬ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ ਮੈਂ ਸਮਝਦਾ ਹਾਂ ਕਿ ਜਿੱਥੇ ਕੀ ਪੂਰਾ ਭਾਰਤ ਵਰਸ਼ ਕਿਤੇ ਨਾ ਕਿਤੇ ਵਿਕਸਿਤ ਦੇਸ਼ ਦੇ ਉਕਸਾਰੂ ਇਹ ਕਾਰਜ ਹੋ ਰਹੇ ਨੇ ਲੇਕਿਨ ਉਥੇ ਪੰਜਾਬ ਵਾਸਤੇ ਬੜੀ ਮੰਦ ਭਾਗੀ ਵਾਲੀ ਘਟਨਾ ਹੈ ਕਿ ਜਿੱਥੇ ਕਿ ਗੋ ਮਾਸ ਦੀ ਤਸਕਰੀ ਕੀਤੀ ਜਾ ਰਹੀ ਹੈ ਲੇਕਿਨ ਤੁਸੀਂ ਇਹ ਦੇਖਿਆ ਜਾਓ ਕਿ ਗੋ ਮਾਸ ਦਾ ਇੱਕ ਜਿਹੜਾ ਤਸਕਰੀ ਹੈ ਉਹ ਬੜੇ ਵੱਡੇ ਲੈਵਲ ਤੇ ਕੀਤੀ ਜਾਂਦੀ ਹੈ ਲੇਕਿਨ ਗਊ ਜਿਹੜੀ ਮਾਤਾ ਹੈ ਉਸ ਨੂੰ ਸਾਰਾ ਧਰਮ ਜਿਹੜਾ ਹੈ ਉਹ ਪੂਜਦਾ ਹੈ ਲੇਕਿਨ ਇਸ ਦੀ ਖਿਲਾਵਟ ਕਰਦੇ ਹੋਏ ਜਿੱਥੇ ਲੋਕ ਦੀ ਤਸਕਰੀ ਕਰਦੇ ਨੇ ਉਥੇ ਕਿਤੇ ਨਾ ਕਿਤੇ ਜਿਹੜਾ ਲਾਅਨ ਆਰਡਰ ਹੈ ਉਹ ਪੰਜਾਬ ਦਾ بگੜਿਆ ਹੋਇਆ ਹੈ ਲੇਕਿਨ ਜੇ ਇਸੇ ਲਾਅਨ ਆਰਡਰ ਦੀ ਗੱਲ ਕੀਤੀ ਜਾਵੇ ਕੋ ਕਿਤੇ ਨਾ ਕਿਤੇ ਸਿੱਧੀ ਤੇ ਸਿੱਧੀ ਪੰਜਾਬ ਸਰਕਾਰ ਜ਼ਿੰਮੇਵਾਰ ਹੈ ਪੰਜਾਬ ਸਰਕਾਰ ਦਾ ਮਤਲਬ ਭਗਵੰਤ ਮਾਨ ਸਰਕਾਰ ਜ਼ਿੰਮੇਵਾਰ ਹੈ ਤੁਸੀਂ ਇਹ ਦੇਖੋ ਕਿ ਜਿਹੜਾ ਟਰੱਕ ਹੈ ਕਈ ਨਾਕਿਆਂ ਤੋਂ ਅੱਗੇ ਨਿਕਲਦਾ ਹੋਇਆ ਅੱਜ ਇਹ ਮੋਤੀ ਨਗਰ ਦੇ ਜਿਹੜੇ ਪੁਲਿਸ ਸਟੇਸ਼ਨ ਦੇ ਥਾਣੇ 'ਚ ਜਮ੍ਹਾਂ ਕਰਾਇਆ ਗਿਆ ਉੱਥੋਂ ਦੇ ਜਿਹੜੇ ਡਰਾਈਵਰ ਆ ਕੰਡਕਟਰ ਆ ਅੱਜ ਥਾਣੇ ਦੇ ਅੰਦਰ ਬੈਠੇ ਨੇ ਔਰ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇੱਕ ਇੱਕ ਸੂਬਾ ਨੇ ਸੂਬਾ ਦੇ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਜਿਨ੍ਹਾਂ ਦੀ ਅਗਵਾਈ ਦੇ ਵਿੱਚ ਪੂਰਾ ਪੰਜਾਬ ਅੱਗੇ ਹੋ ਕੇ ਕੰਮ ਕਰ ਰਿਹਾ ਹੈ ਲੇਕਿਨ ਜਿੱਥੇ ਪੰਜਾਬ ਸਰਕਾਰ ਹੈ ਉਥੇ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਜਿਹੜਾ ਲਾਅ ਐਂਡ ਆਰਡਰ ਹੈ ਉਹ ਬਿਲਕੁਲ ਜ਼ੀਰੋ ਕੰਮ ਕਰ ਰਿਹਾ ਹੈ ਔਰ ਤੁਸੀਂ ਦੇਖ ਸਕਦੇ ਹੋ ਕਿਦਾਂ ਗਊ ਮਾਂ ਦੀ ਤਸਕਰੀ ਕੀਤੀ ਜਾ ਰਹੀ ਹੈ ਇਹ ਕਿਸ ਤਰ੍ਹਾਂ ਸਰ ਲਿਆਂਦਾ ਜਾ ਰਿਹਾ ਹੈ ਕਿ ਮਾਡਰਨ ਸਪਰਿੰਟੀ ਕੀ ਅਪਣਾਈ ਹੋਈ ਸੀ ਇਹ ਬਾਈ ਰੋਡ ਤੋਂ ਆ ਰਿਹਾ ਜੀ ਤੁਸੀਂ ਦੇਖ ਸਕਦੇ ਹੋ ਟਰੱਕ ਹੈ ਟਰੱਕ ਦੇ ਵਿੱਚ ਪਿਆਜ਼ਾਂ ਦੀਆਂ ਬੋਰੀਆਂ ਭਰੀਆਂ ਹੋਈਆਂ ਔਰ ਉਹਦੇ نیچے ਜਿਹੜਾ ਹੈ ਗਊ ਮਾਂ ਦੀ ਜਿਹੜੀ ਹੈ ਕਾਫੀ ਤਹਾਦਤ ਦੇ ਵਿੱਚ ਜਿਹੜੀਆਂ ਪੇਟੀਆਂ ਭਰੀਆਂ ਗਈਆਂ ਔਰ ਗੋਮਾਦੀ ਜਿਹੜੀ ਤਸਕਰੀ ਕੀਤੀ ਜਾ ਰਹੀ ਹੈ ਕਿੰਨੇ ਟਰੱਕ ਹੈਗੇ ਇੱਕ ਹੈ ਕਿੰਨੇ ਟਰੱਕ ਹੈ ਇਹ ਫਿਲਹਾਲ ਹਲੇ ਇੱਕ ਟਰੱਕ ਪਕੜਿਆ ਗਿਆ ਜੀ ਲੇਕਿਨ ਇਸ ਤੋਂ ਪਹਿਲਾਂ ਵੀ ਜਿਹੜੇ ਟਰੱਕ ਪਕੜਨੇ ਉਹਨਾਂ ਦੇ ਉੱਪਰ ਜਿਹੜੀ ਹੈ ਕਾਰਵਾਈ ਕੀਤੀ ਗਈ ਹੈ ਔਰ 8 ਨੰਬਰ ਜਿਹੜਾ ਅੱਜ ਦੀ ਇਹ ਮੋਤੀ ਨਗਰ ਦੇ ਥਾਣੇ ਦੇ ਵਿੱਚ ਜਿਹੜੀ ਹੈ ਕਾਰਵਾਈ ਕੀਤੀ ਜਾ ਰਹੀ ਔਰ ਉਹਨਾਂ ਦੇ ਉੱਪਰ ਜਿਹੜਾ ਪਰਚਾ ਹੈ ਕੜੀ ਤੋਂ ਕੜੀ ਤੇ ਅਸੀਂ ਸਜ਼ਾ ਦੇਣ ਲਈ ਤਿਆਰ ਹਾਂ ਕਿਉਂਕਿ ਭਾਰਤੀ ਜਨਤਾ ਪਾਰਟੀ ਜਿਹੜੇ ਸਾਡੇ ਸੂਬਾ ਪ੍ਰਧਾਨ ਹੈ ਸੁਨੀਲ ਜਾਕੜ ਜੀ ਔਰ ਸਾਡੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਹੈ ਅਸੀਂ ਉਹ ਦਿਨ ਤੱਕ ਨਤਮਸਤਕ ਹੈ ਪੁਲਿਸ ਕੀ ਕਹਿ ਰਹੀ ਹੈ ਜੀ ਪੁਲਿਸ ਸਾਡਾ ਇਸ ਪ੍ਰਸ਼ਾਸਨ ਜਿਹੜਾ ਅਸੀਂ ਮੈਂ ਉਹਨਾਂ ਨੂੰ ਮਿਲ ਕੇ ਆਏ ਜੀ ਅੰਦਰ ਇੱਥੇ ਦੇ ਜਿਹੜੇ ਐਸ ਐਚਓ ਨੇ ਸਤਵੰਤ ਸਿੰਘ ਜੀ ਹੈ ਉਹ ਜਲਦੋ ਜਲ ਜੜੀਏ ਕਾਰਵਾਈ ਪੂਰੀ ਕਰਕੇ ਇਹਨਾਂ ਦੇ ਉੱਪਰ ਪਰਚਾ ਦੇ ਕੇ ਜਿਹੜਾ ਟਰੱਕ ਹੈ ਉਹਨੂੰ ਜਬਤ ਕਰ ਰਹੇ ਨੇ ਬਹੁਤ ਬਹੁਤ ਧੰਨਵਾਦ ਪਰ ਇੱਕ ਗੱਲ ਜ਼ਰੂਰ ਹੈ ਕਿ ਭਗਵੰਤ ਮਾਨ ਸਰਕਾਰ ਨੂੰ ਸਿੱਧਾ ਸਿੱਧਾ ਇੱਕੋ ਹੀ ਚੈਲੰਜ ਹੈ ਕਿ ਦੁਬਾਰਾ ਜੇ ਲਾਅਨ ਆਰਡਰ ਦੀ ਅਜਿਹੀ ਸਥਿਤੀ ਆndi ਹੈ ਤਾਂ ਭਾਰਤੀ ਜਨਤਾ ਪਾਰਟੀ ਕਦੀ ਵੀ ਇਸ ਨੂੰ ਸਵੀਕਾਰ ਨਹੀਂ ਕਰੇਗੀ ਉਹਨਾਂ ਦੇ ਉੱਪਰ ਖਿਲਾਫ ਮੋਰਚਾ ਖੋਲਾਂਗੇ ਉਹ ਕਦੀ ਭਾਰਤੀ ਜਨਤਾ ਪਾਰਟੀ ਇਸ ਨੂੰ ਨਾ ਹੀ ਕਦੀ ਸਹਿਨ ਕਰੇਗੀ ਔਰ ਆਉਣ ਵਾਲੇ ਟਾਈਮ 'ਚ ਅਸੀਂ ਜਰੂਰ ਅਗਿਆਵਾਗੇ ਇੱਕ ਅਸੀਂ ਇੱਕ ਟਰੱਕ ਫੜਿਆ ਜਿਹੜਾ ਗਊ ਮਾਸ ਲੈ ਕੇ ਆ ਰਿਹਾ ਸੀ ਨੌੜਾ ਤੋਂ ਇਹਨੇ ਜਾਣਾ ਸੀ ਕਸ਼ਮੀਰ ਟਰੱਕ ਟਰੱਕ ਦੀ ਤਾਂ ਫੜਿਆ ਤੇ ਨਾਲ ਦੋ ਬੰਦੇ ਕਾਬੂ ਕੀਤੇ ਐ ਇਹਨਾਂ ਦੇ ਵਿੱਚ ਗਊ ਮਾਸ ਹੈ ਇਹ ਲੈ ਕੇ ਜਾ ਰਹੇ ਸੀ ਸਰ ਇਹ ਲੈ ਕੇ ਕਿਵੇਂ ਜਾ ਰਹੇ ਸੀ ਕਿ ਇਹ ਲੈ ਕੇ ਕਿਸ ਤਰ੍ਹਾਂ ਜਿਹੜੇ ਲੁਕੋ ਕੇ ਲੈ ਕੇ ਜਾਣ ਕਿਦਾਂ ਇਹ ਟਰੱਕ ਦੇ ਵਿੱਚ ਥੱਲੇ ਗੋਮਾਸ ਦੇ ਪੈਕਟ ਬਣਾ ਕੇ ਤੁੜੋੜੇ ਰੱਖੇ ਹੋਏ ਆ ਤੇ ਉੱਪਰ ਪਿਆਜ਼ ਦੇ ਬੋਰੀਆਂ ਰੱਖੀਆਂ ਪਿਆਜ਼ ਨਹੀਂ ਲੱਤ ਲੱਗੇ ਆ ਹਾਂ ਉੱਪਰ ਪਿਆਜ਼ ਦਾ ਸਰ ਜੀ ਪਤਾ ਲੱਗਿਆ ਵੀ ਕਿੰਨੇ ਬੰਦੇ ਤੁਸੀਂ ਫੜੇ ਤਨ ਦੋ ਵਿਅਕਤੀ ਕਾਬੂ ਕੀਤੇ ਪਤਾ ਲੱਗਿਆ ਵੀ ਕਿੰਨੇ ਕੈਕਟ ਨਿਕਲੇ ਆ ਨਹੀਂ ਉਹ ਗਿਣਤੀ ਕਾਕੇ ਦੱਸਣ ਸਰ ਇਹਨਾਂ ਦੇ ਹੁਣ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ ਅਸੀਂ ਬਿਆਨ ਲਿਖ ਰਹੇ ਹਾਂ ਬਿਆਨ ਲਿਖ ਕੇ ਜੋ ਕਾਰਵਾਈ ਮੰਗੀ ਪਈ